ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੇ ਵਕਸ਼ਿ ਹੋਈ ਫਤੇ ਦੀ ਸਾਟ ਕਰੀਏ ਗੱਜਵਟ ਕੇ ਅੱਖੋ ਜੀ ਵਾਹੀ ਗੁਰਜੀ ਦਾ ਖਾਸਾ ਵਾਹੀ ਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕਿਹੜੇ ਦੋ ਸ਼ਬਦਾਂ ਦਾ ਦੋ ਪੰਕਤੀਆਂ ਦਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਪ ਕਰਨਾ ਹੈ ਸਾਧ ਸੰਗਤ ਜੀ ਮਹਾਪੁਰਸ਼ੀ ਆਖਦੇ ਹਨ ਭਾਈ ਜਿਹੜਾ ਇਹ ਦੋ ਪੰਕਤੀਆਂ ਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਾਪ ਕਰੇਗਾ ਸਾਧ ਸੰਗਤ ਜੀ ਉਹਦੇ ਸਾਰੇ ਕਾਰਜ ਅਸੀਂ ਅੱਗੇ ਹੋ ਕੇ ਆਪ ਸਵਾਰਾਂਗੇ ਸਾਧ ਸੰਗਤ ਜੀ ਸਿਰਫ ਤੁਸੀਂ ਦੋ ਪੰਕਤੀਆਂ ਦਾ ਜਾਪ ਕਰਨਾ ਹੈ ਸਾਤ ਸੰਗਤ ਜੀ ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਵਿਧੀ ਬਾਰੇ ਦੱਸਾਂਗੇ ਸਾਤ ਸੰਗਤ ਜੀ ਤੁਸੀਂ ਜਾਣਦੇ ਹੋ ਸੰਤ ਮਹਾਂਪੁਰਸ਼ਾ ਜੀ ਨੇ ਕਿੰਨੇ ਹੀ ਦੁਨੀਆ ਦਾ ਸੁਧਾਰ ਕੀਤਾ ਹੈ ਸਾਤ ਸੰਗਤ ਜੀ ਤੁਸੀਂ ਜਾਣਦੇ ਹੋ ਉਹਨਾਂ ਨੇ ਕਿੰਨੇ ਹੀ ਦੁਨੀਆ ਦਾ ਭਲਾ ਕੀਤਾ ਹੈ ਕਿੰਨਾ ਹੀ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਹੈ ਸਾਤ ਸੰਗਤ ਜੀ ਅੱਜ ਅਸੀਂ ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਬਾਰੇ ਵਿੱਚ ਦੱਸਾਂਗੇ ਸਾਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰਾਂ ਵੱਤ ਵੱਤ ਸ਼ੇਅਰ ਕਰਿਆ ਕਰੋ ਸਾਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਸੰਗਤ ਜੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਥ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲੈ ਕੇ ਹਾਜ਼ਰੀ ਲਗਵਾਉਣਾ ਜੀ ਅ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਥ ਸੰਗਤ ਜੀ ਅਸੀਂ ਤੁਹਾਡੇ ਨਾਲ ਰੋਜ਼ ਨਮੀਆਂ ਨਮੀਆਂ ਗੁਰਬਾਣੀ ਦੇ ਨਾਲ ਜੁੜਿਓ ਹੋਈਆਂ ਵੀਡੀਓਜ਼ ਨੂੰ ਲੈ ਕੇ ਆਂਦੇ ਹਾਂ ਸਾਤ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਤ ਸੰਗਤ ਜੀ ਜੋ ਵੀ ਮਨੁੱਖ ਬ੍ਰਹਮ ਗਿਆਨੀ ਗੁਰਮਖਾਂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ ਸਾਤ ਸੰਗਤ ਜੀ ਉਸ ਦੇ ਆਪਣੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ ਸਾਤ ਸੰਗਤ ਜੀ ਜੋ ਕੁਝ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ ਸਾਤ ਸੰਗਤ ਜੀ ਉਹ ਗੁਰਮੁਖ ਅਨੁਸਾਰ ਹੋਵੇ ਸਾਤ ਸੰਗਤ ਜੀ ਉਹ ਹੀ ਉਸ ਨੂੰ ਮਿਲ ਜਾਂਦਾ ਹੈ ਸਾਤ ਸੰਗਤ ਜੀ ਗੁਰੂ ਮਹਾਰਾਜ ਜੀ ਦੀ ਕਿਰਪਾ ਹੋ ਜਾਂਦੀ ਹੈ ਬਖਸ਼ਿਸ਼ ਹੋ ਜਾਂਦੀ ਹੈ ਸਾਤ ਸੰਗਤ ਜੀ ਜਿਹੜੇ ਸਾਧੂ ਸੰਤ ਉਹ ਵੀ ਇੱਕ ਰੱਬ ਦਾ ਰੂਪ ਹੀ ਹੁੰਦੇ ਨੇ ਰੱਬ ਦਾ ਵਰਦਾਨ ਹੀ ਹੁੰਦੇ ਹਨ ਸਾਤ ਸੰਗਤ ਜੀ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਉਸ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਸਾਧ ਸੰਗਤ ਜੀ ਉਸ ਦਾ ਲੋਕ ਪਰਲੋਕ ਵੀ ਸਵਰ ਜਾਂਦਾ ਹੈ ਸਾਧ ਸੰਗਤ ਜੀ ਪ੍ਰਮੋਦ ਨਾਮ ਵਿੱਚ ਜੁੜਨ ਦੀ ਇਹ ਚੰਗੀ ਮਤ ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ ਸਾਧ ਸੰਗਤ ਜੀ ਪਿਆਰੀ ਸਾਧ ਸੰਗਤ ਜੀ ਬ੍ਰਹਮ ਗਿਆਨੀ ਸੰਤ ਪ੍ਰਭਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਵਾਲਿਆਂ ਦੇ ਕੌਤਕ ਦੇ ਸਾਰੇ ਦੁਨੀਆ ਜਾਣਦੀ ਹੀ ਹੈ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਕਿ ਬਾਬਾ ਜੀ ਦੇ ਜੋ ਬਚਨਾਂ ਨੂੰ ਇੱਕ ਵਾਰ ਮੰਨ ਲਵੇ ਸਾਧ ਸੰਗਤ ਜੀ ਉਹ ਜ਼ਿੰਦਗੀ ਦੇ ਵਿੱਚ ਤਰ ਜਾਂਦਾ ਹੈ ਉਸ ਦੇ ਜ਼ਿੰਦਗੀ ਦੇ ਸਾਰੇ ਕਾਰਜ ਹਾਸ ਆ ਜਾਂਦੇ ਹਨ ਸਾਧ ਸੰਗਤ ਜੀ ਕਹਿੰਦੇ ਨੇ ਸਾਧ ਸੰਗਤ ਜੀ ਜਿਹੜਾ ਪ੍ਰੇਮ ਗਿਆਨੀਆਂ ਨਾ ਉਹਨਾਂ ਦਾ ਕਦੇ ਅੰਤ ਨਹੀਂ ਹੋ ਸਕਦਾ ਸਾਧ ਸੰਗਤ ਜੀ ਉਹਨਾਂ ਦਾ ਕਦੀ ਅੰਤ ਨਹੀਂ ਹੋ ਸਕਦਾ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਬ੍ਰਹਮ ਗਿਆਨੀ ਸਰਬ ਸੇਸ਼ ਦਾ ਕਰਤਾ ਬ੍ਰਹਮ ਗਿਆਨੀ ਸੁਰਤ ਜੀਵਿਆ ਨਹੀਂ ਮਰਦਾ ਸਾਧ ਸੰਗਤ ਜੀ ਉਹਨਾਂ ਦਾ ਕਦੀ ਅੰਤ ਨਹੀਂ ਹੋ ਸਕਦਾ ਭਾਵੇਂ ਉਹ ਸੱਚਖੰਡ ਚਲੇ ਜਾਣ ਸਾਧ ਸੰਗਤ ਜੀ ਪਰ ਉਹ ਜਿੱਥੇ ਵੀ ਉਹਨਾਂ ਦੀ ਗੱਦੀ ਹੁੰਦੀ ਹੈ ਸਾਧ ਸੰਗਤ ਜੀ ਉਹ ਤੇ ਹਰ ਟਾਈਮ ਉਹ ਹਾਜ਼ਰ ਨਜ਼ਰ ਰਹਿੰਦੇ ਸਨ ਸਾਧ ਸੰਗਤ ਜੀ ਮਹਾਪੁਰਸ਼ ਜੀ ਆਗਦੇ ਹਨ ਸਾਧ ਸੰਗਤ ਜੀ ਜਿਹੜਾ ਇਹ ਦੋ ਪੰਕਤੀਆਂ ਦਾ ਹੈ ਚਵਦ ਦਾ ਜਾਪ ਕਰੇਗਾ ਰੋ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਬਿਸਤਰ ਤੇ ਹੀ ਬੈਠੇ ਹੋ ਉੱਠਦੇ ਹੋ ਸਾਧ ਸੰਗਤ ਜੀ ਉਸ ਟਾਈਮ ਬਿਨਾਂ ਇਸ਼ਨਾਨ ਕੀਤੇ ਤੁਸੀਂ ਸਿਰਫ ਇਸ ਦੋ ਪੰਕਤੀਆਂ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਮਹਾਪੁਰਸ਼ ਜੀ ਆਗਦੇ ਹਨ ਭਾਈ ਉਹਨਾਂ ਦੇ ਕਾਰਜ ਅਸੀਂ ਅੱਗੇ ਹੋ ਕੇ ਆਪ ਸਵਾਰਾਂਗੇ ਸਾਤ ਸੰਗਤ ਜੀ ਉਹਨਾਂ ਨੂੰ ਅਸੀਂ ਪਰਤੱਖ ਦਰਸ਼ਨ ਵੀ ਦੇਵਾਂਗੇ ਸਾਰੇ ਦੁੱਖ ਕੱਟ ਦੇਵਾਂਗੇ ਸਾਤ ਸੰਗਤ ਜੀ ਤੁਹਾਡਾ ਸਾਰਾ ਜੀਵਨ ਸੁੱਖਾਂ ਨਾਲ ਭਰ ਜਾਵੇਗਾ ਕੋਈ ਵੀ ਦੁੱਖ ਨਹੀਂ ਆਵੇਗਾ ਸਾਤ ਸੰਗਤ ਜੀ ਜਿਸ ਦੀ ਕੋਈ ਵੱਡੀ ਤੋਂ ਵੱਡੀ ਮਨੋ ਕਾਮਨਾ ਹੈ ਤੁਹਾਡੀ ਉਹ ਵੀ ਪੂਰੀ ਹੋ ਜਾਵੇਗੀ ਸਾਤ ਸੰਗਤ ਜੀ ਮਹਾਪੁਰਸ਼ ਜੀ ਆਖਦੇ ਨੇ ਭਾਈ ਵਾਹਿਗੁਰੂ ਦੀ ਬੰਦਗੀ ਵਾਲੇ ਮਹਾਪੁਰਸ਼ ਰੱਬ ਦੇ ਪਿਆਰੇ ਹੁੰਦੇ ਹਨ ਸਾਤ ਸੰਗਤ ਜੀ ਉਹ ਹਰ ਰੋਜ਼ ਪ੍ਰਭੂ ਪ੍ਰੇਮ ਦੀ ਨਮੀ ਗੱਲ ਸੁਣਾਉਂਦੇ ਹਨ ਸਾਤ ਸੰਗਤ ਜੀ ਜਦੋਂ ਸਾਧੂ ਸੰਤ ਖੁਸ਼ੀ ਦੇ ਵਿੱਚ ਹੁੰਦੇ ਹਨ ਤਾਂ ਤੁਸੀਂ ਜਾਣਦੇ ਹੀ ਉਹ ਸਾਤ ਸੰਗਤ ਜੀ ਉਹ ਰੋਜ਼ ਹਰ ਰੋਜ਼ ਕੋਈ ਨਾ ਕੋਈ ਵਾਹਿਗੁਰੂ ਦੇ ਨਾਲ ਜੁੜੀ ਹੋਈ ਨਮੀ ਗੱਲ ਦੱਸਦੇ ਹਨ ਸਾਥ ਸੰਗਤ ਜੀ ਤੁਹਾਨੂੰ ਅਗਲੀਆਂ ਵੀਡੀਓਜ਼ ਦੇ ਵਿੱਚ ਇਹ ਵੀ ਦੱਸਾਂਗੇ ਕਿ ਸੰਤ ਮਹਾਪੁਰਸ਼ਾ ਜੀ ਨੇ ਆਪਣੇ ਆਉਣ ਵਾਲੇ ਸਮੇਂ ਬਾਰੇ ਵੀ ਕੁਝ ਗੱਲਾਂ ਦਸੀਆਂ ਨੇ ਉਹ ਵੀ ਤੁਹਾਡੇ ਨਾਲ ਆਪਾਂ ਵੀਡੀਓਜ਼ ਦੇ ਵਿੱਚ ਸਾਂਝੀਆਂ ਕਰਾਂਗੇ ਸਾਥ ਸੰਗਤ ਜੀ ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰਾ ਨੀਤ ਨਮਾ ਹੁੰਦਾ ਹੈ ਸਾਥ ਸੰਗਤ ਜੀ ਉਹਨਾਂ ਲਈ ਤੇ ਹਰ ਦਿਨ ਹੀ ਉਹਨਾਂ ਲਈ ਨਮਾ ਹੈ ਸਾਤ ਸੰਗਤ ਜੀ ਉਹ ਆਪ ਤੇ ਪ੍ਰਭੂ ਪ੍ਰੇਮ ਵਿੱਚ ਰੰਗੇ ਹੁੰਦੇ ਹਨ ਸਾਤ ਸੰਗਤ ਜੀ ਅਤੇ ਆਪਣੇ ਸੇਵਾਦਾਰਾਂ ਨੂੰ ਆਪਣੇ ਪ੍ਰੇਮੀਆਂ ਨੂੰ ਗੁਰੂ ਦੇ ਨਾਲ ਜੋੜਦੇ ਹਨ ਸਾਤ ਸੰਗਤ ਜੀ ਗੁਰੂ ਦੇ ਨਾਲ ਜੋੜਨ ਦੀਆਂ ਨਮੀਆਂ ਨਮੀਆਂ ਜੁਗਤੀਆਂ ਤੇ ਰਸਤੇ ਦੱਸਦੇ ਹਨ ਤਾਂ ਜੋ ਉਹਨਾਂ ਦਾ ਪਲਾ ਹੋ ਸਕੇ ਇਹ ਅੱਜ ਦੀ ਕਥਾ ਉਹਨਾਂ ਲਈ ਹੈ ਸਾਤ ਸੰਗਤ ਜੀ ਜਿਹੜੇ ਕਾਂਦੇ ਹਨ ਕਿਤ ਕਲਗੀਧਰ ਪਾਸ਼ਾ ਤੇ ਅਸੀਂ ਉਹਨਾਂ ਦੇ ਧੀ ਆ ਪੁੱਤਰ ਹੈ 사ਤ ਸੰਗਤ ਜੀ ਜਿਹੜੇ ਆਪਣੇ ਮਨ ਵਿੱਚ ਉਹਨਾਂ ਦੇ ਦਰਸ਼ਨਾ ਦੀ ਇੱਛਾ ਰੱਖਦੇ ਹਨ ਉਹ ਸੋਚਦੇ ਹਨ ਮੇਰੇ ਕਲੰਗੀ ਵਾਲੇ ਪਾਸ਼ਾ ਜੀ ਨੂੰ ਆਪਣੇ ਸਾਰੇ ਪਰਿਵਾਰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ 사ਤ ਸੰਗਤ ਜੀ ਪਰ ਫਿਰ ਵੀ ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ ਜਿਨ੍ਹਾਂ ਦੀ ਇੱਛਾ ਹੈ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਾਂ ਉਹ ਮਹਾਪੁਰਸ਼ ਦੀਆਂ ਦਸਿਆ ਹੋਈਆਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੈਣ ਸਾਧ ਸੰਗਤ ਜੀ ਉਹਨਾਂ ਦੀ ਹਰ ਇੱਛਾ ਪੂਰੀ ਹੋ ਜਾਵੇਗੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਮਹਾਪੁਰਜ ਜੀ ਆਖਦੇ ਨੇ ਭਾਈ ਉਹਨਾਂ ਦੇ ਸਾਰੇ ਕਾਰਜ ਅਸੀਂ ਅੱਗੇ ਹੋਪ ਆਪ ਸਵਾਰਾਂਗੇ ਸਾਧ ਸੰਗਤ ਜੀ ਮਹਾਪੁਰਸ਼ ਜੀ ਕਹਿੰਦੇ ਨੇ ਭਾਈ ਆਪਣੇ ਗੁਰੂ ਨੂੰ ਪਿਆਰ ਕਰੋ ਮਹਾਪੁਰਸ਼ਾਂ ਦੇ ਵਚਨ ਜਿਹੜੇ ਮੰਨ ਲੈਂਦੇ ਨੇ ਸਾਧ ਸੰਗਤ ਜੀ ਜਿਹੜੇ ਅੰਮ੍ਰਿਤ ਵੇਲਾ ਸੰਭਾਲ ਲੈਂਦੇ ਨੇ ਸਾਧ ਸੰਗਤ ਜੀ ਤਾਂ ਗੁਰੂ ਜੀ ਨੂੰ ਪਿਆਰ ਕਰਦੇ ਨੇ ਤਾਂ ਸਾਧ ਸੰਗਤ ਜੀ ਗੁਰੂ ਮਹਾਰਾਜ ਉਹਨਾਂ ਤੇ ਇੰਨੇ ਦਿਆਲੂ ਹੁੰਦੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ ਸਾਧ ਸੰਗਤ ਜੀ ਸਿਰਫ ਗੱਲ ਇੰਨੀ ਹੈ ਕਿ ਅੰਮ੍ਰਿਤ ਵੇਲੇ ਸਿਰਫ ਗੱਲਾਂ ਬਾਣੀ ਰਹੀਂ ਪ੍ਰਭ ਪ੍ਰਮਾਤਮਾ ਜੀ ਨਾਲ ਕਰੀਆਂ ਜਾਣ ਜਿਸ ਦੇ ਹਿਰਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਤਾਂਗ ਹੁੰਦੀ ਹੈ ਸਾਧ ਸੰਗਤ ਜੀ ਮਹਾਂਪੁਰਸ਼ ਜੀ ਉਹਨਾਂ ਲਈ ਇਹ ਦੋ ਪੰਕਤੀਆਂ ਦਾ ਜਾਪ ਦਾਸ ਤੇ ਹਨ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫੁਰਮਾਨ ਹੈ ਅੰਮ੍ਰਿਤ ਵੇਲਾ ਸੱਚ ਨਾ ਵੱਡਿਆਈ ਵਿਚਾਰ ਕਹਿੰਦੇ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਜਿਹੜੀਆਂ ਅਸੀਂ ਆਪਣੇ ਮਨ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਿਸੇ ਨੂੰ ਨਹੀਂ ਦੱਸ ਸਕਦੇ ਸਾਤ ਸੰਗਤ ਜੀ ਉਹ ਅਸੀਂ ਵਾਹਿਗੁਰੂ ਜੀ ਨਾਲ ਪ੍ਰਭੂ ਪ੍ਰਮਾਤਮਾ ਜੀ ਨਾਲ ਕਰਨੀਆਂ ਹਨ ਬਾਣੀ ਦੇ ਰਾਹੀ ਆਪਾਂ ਵਾਹਿਗੁਰੂ ਜੀ ਨਾਲ ਇਹ ਗੱਲਾਂ ਕਰਨੀਆਂ ਹਨ ਸਾਤ ਸੰਗਤ ਜੀ ਜਿਸ ਦੇ ਹਿਰਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਇੱਛਾ ਹੈ ਤੋਂ ਵਾਹਿਗੁਰੂ ਜੀ ਰੰਮਣੇ ਹੋਏ ਇਸ ਰਸਤੇ ਨੂੰ ਅਪਣਾ ਲੈ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਇੱਕ ਵਾਰੀ ਦੀ ਗੱਲ ਹੈ ਸਾਤ ਸੰਗਤ ਜੀ ਮਹਾਪ੍ਰਸਾਦ ਜੀ ਦੇ ਕੋਲ ਇੱਕ ਪ੍ਰੇਮੀ ਆ ਗਿਆ ਸਾਤ ਸੰਗਤ ਜੀ ਉਹ ਅੱਗੇ ਵੀ ਮਹਾਪੁਰਸ਼ਾਂ ਜੀ ਦੇ ਕੋਲ ਆਉਂਦਾ ਹੁੰਦਾ ਸੀ ਸਾਤ ਸੰਗਤ ਜੀ ਉਹ ਵਾਹਿਗੁਰੂ ਜੀ ਨੂੰ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੂੰ ਬਹੁਤ ਪਿਆਰ ਕਰਦੇ ਸੀ ਸਾਤ ਸੰਗਤ ਜੀ ਉਹ ਮਹਾਰਾਜ ਜੀ ਨੂੰ ਆਕੇ ਕਹਿੰਦੇ ਬਾਬਾ ਜੀ ਨਾ ਸਾਰੇ ਕੰਮ ਕਰਕੇ ਦੇਖ ਲੈ ਮੈਨੂੰ ਵਾਹਿਗੁਰੂ ਨੇ ਸਭ ਕੁਝ ਬਖਸ਼ਿਸ਼ ਕਰ ਦਿੱਤਾ ਹੈ ਪਰ ਮੇਰੇ ਦਿਲ ਦੇ ਵਿੱਚ ਇੱਕ ਗੱਲ ਤਾਂਗ ਹੈ ਸਾਧ ਸੰਗਤ ਜੀ ਤਾਂ ਮਹਾਪੁਰਸ਼ੀ ਕਹਿੰਦੇ ਭਾਈ ਦੱਸ ਕੀ ਗੱਲ ਏ ਕਹਿੰਦੇ ਮਹਾਪੁਰਸ਼ੀ ਮੈਂ ਅੰਮ੍ਰਿਤ ਵੇਲੇ ਉੱਠਣਾ ਤੇ ਚਾਹੁੰਦਾ ਵਾਂ ਪਰ ਮਿੱਤ ਉੱਠਿਆ ਨਹੀਂ ਜਾਂਦਾ ਸਾਧ ਸੰਗਤ ਜੀ ਤਾਂ ਮਹਾਪੁਰਸ਼ਾ ਜੀ ਨੇ ਵਚਨ ਕੀਤੇ ਭਾਈ ਤੂੰ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ ਤਾਂ ਕੋਈ ਗੱਲ ਨਹੀਂ ਤਾਂ ਤੂੰ ਸਵੇਰੇ 5 ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਉੱਠ ਕੇ ਤੂੰ ਸਿਰਫ ਇਸ ਦੋ ਪੰਗਤੀਆਂ ਦਾ ਜਾਪ ਕਰਨਾ ਹੈ ਤਾਂ ਤੇਰੀ ਜੋ ਵੀ ਇੱਛਾ ਹੈ ਮਨ ਦੇ ਵਿੱਚ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ ਤੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਵੀ ਤੇਰੀ ਅਰਜ਼ ਕਬੂਲ ਹੋ ਜਾਏਗੀ ਸਾਧ ਸੰਗਤ ਜੀ ਉਸਨੇ ਇਦਾਂ ਹੀ ਕੀਤਾ ਸਦ ਮਹਾਪੁਰਸ਼ਾਂ ਜੀ ਦੇ ਸਤਿ ਵਚਨ ਕਹਿ ਕੇ ਮੰਨ ਲਏ ਸਾਧ ਸੰਗਤ ਜੀ ਮਹਾਪੁਰਸ਼ਾਂ ਜੀ ਨੇ ਕਿਹਾ ਕਿ ਪਰ ਇਹ ਤੈਨੂੰ ਰੋਜ਼ ਕਰਨਾ ਪਵੇਗਾ ਸਾ ਸੰਗਤ ਜੀ ਨਾਲ ਤੋਂ ਮੂਲ ਮੰਤਰ ਦਾ ਜਾਪ ਕਰਨਾ ਹੈ ਸਭ ਤੋਂ ਪਹਿਲਾਂ ਤੂੰ ਮੂਲ ਮੰਤਰ ਦਾ ਪੰਜ ਵਾਰ ਜਾਪ ਕਰਨਾ ਹੈ ਫਿਰ ਉਸ ਤੋਂ ਬਾਅਦ ਤੂੰ ਇਹ ਦੋ ਪੰਗਤੀਆਂ ਦਾ ਜਾਪ ਕਰਨਾ ਹੈ ਤੇਰੇ ਜੋ ਵੀ ਕੰਮ ਰੁਕੇ ਹੋਏ ਨੇ ਵਾਹਿਗੁਰੂ ਦੀ ਸਿੱਖਤ ਸਲਾਹ ਕਰਨਾ ਚਾਹੁੰਦਾ ਹਾਂ ਉਹ ਵੀ ਸਾਰਾ ਕੁਝ ਤੇਰੇ ਤੈਨੂੰ ਵਾਹਿਗੁਰੂ ਜੀ ਦੀ ਕਿਰਪਾ ਨਾਲ ਮਿਲ ਜਾਵੇਗਾ ਸਾ ਸੰਗਤ ਜੀ ਤਾ ਉਸ ਪ੍ਰੇਮੀ ਨੇ ਬਾਬਾ ਜੀ ਦੇ ਸਤਿ ਵਚਨ ਕਹਿ ਕੇ ਮੰਨ ਲਈ ਸਾਧ ਸੰਗਤ ਜੀ ਤਾਂ ਉਸ ਨੇ ਇਦਾਂ ਹੀ ਕੀਤਾ ਸਾਧ ਸੰਗਤ ਜੀ ਉਸ ਨੇ ਰੋਜ਼ ਸਵੇਰੇ ਉੱਠਣਾ ਥੋੜਾ ਟਾਈਮ ਦੇ ਨਾਲ ਉੱਠਣਾ 6:00 ਵਜੇ ਉੱਠਣਾ ਸਾਧ ਸੰਗਤ ਜੀ ਉਹਨੇ ਪਹਿਲਾਂ 5 ਵਾਰ ਮੂਲ ਮੰਤਰ ਦਾ ਜਾਪ ਕਰਨਾ ਸਾਧ ਸੰਗਤ ਜੀ ਫਿਰ ਉਸ ਤੋਂ ਬਾਅਦ ਉਸ ਨੇ ਦੋ ਪੰਗਤੀਆਂ ਦਾ ਸਾਧ ਸੰਗਤ ਜੀ 5 ਵਾਰ ਇਸ ਦਾ ਜਾਪ ਕਰਨਾ ਸਾਥ ਸੰਗਤ ਜੀ ਉਸ ਦੇ ਸਾਰੇ ਕੰਮ ਸਿਰੇ ਲੱਗ ਗਏ ਉਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹੀ ਸਾਥ ਸੰਗਤ ਜੀ ਕਹਿੰਦੇ ਹਨ ਕਿ ਦੁੱਖ ਵੇਲੇ ਅਰਦਾਸ ਕਰਨੀ ਚਾਹੀਦੀ ਹੈ ਹਰ ਵੇਲੇ ਸਿਮਰਨ ਕਰਨਾ ਚਾਹੀਦਾ ਹੈ ਤੇ ਸੁਖ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਹੈ ਸਾਥ ਸੰਗਤ ਜੀ ਜੀ ਅਸੀਂ ਵਾਹਿਗੁਰੂ ਜੀ ਨੇ ਸਾਨੂੰ ਇਸ ਦੁਨੀਆ ਦੇ ਉੱਤੇ ਭੇਜਿਆ ਹੈ ਤਸਾ ਸਾ ਸੰਗਤ ਜੀ ਸਾਡਾ ਕੰਮ ਹੈ ਵਾਹਿਗੁਰਜੀ ਦਾ ਨਾਮ ਜਪਣਾ ਨਹੀਂ ਤਾਂ ਸਾ ਸਾ ਸੰਗਤ ਜੀ ਜਿੰਨੀ ਦੇਰ ਅਸੀਂ ਵਾਹਿਗੁਰਜੀ ਦਾ ਇਸ ਇਸ ਧਰਤੀ ਦੇ ਉੱਤੇ ਆ ਕੇ ਨਾਮ ਨਹੀਂ ਜਪਦੇ ਤਾਂ ਸਾ ਸੰਗਤ ਜੀ ਉਨੀ ਦੇਰ ਉਹ ਇਨਸਾਨ ਮੁਕਤੀ ਨਹੀਂ ਮਿਲਦੀ ਸਾ ਸੰਗਤ ਜੀ ਉਹ ਤੁਹਾਨੂੰ ਫਿਰ ਇਸ ਧਰਤੀ ਤੇ ਦੁਬਾਰਾ ਆਉਣਾ ਪੈਂਦਾ ਹੈ ਤੁਹਾਨੂੰ ਜੇ ਤੁਸੀਂ ਧਰਤੀ ਤੇ ਆ ਹੀ ਗਏ ਹੋ ਤਾਂ ਵਾਹਿਗੁਰਜੀ ਦੀ ਕਿਰਪਾ ਸਦਕਾ ਤੁਹਾਨੂੰ ਇਨਸਾਨੀ ਜੀਵਨ ਮਿਲਿਆ ਹੈ ਤਾਂ ਵਾਹਿਗੁਰੂ ਜੀ ਦਾ ਜਾਪ ਕਰਿਆ ਕਰੋ ਸਾਧ ਸੰਗਤ ਜੀ ਜਿਵੇਂ ਆਪਣੇ ਸਰੀਰ ਨੂੰ ਭੁੱਖ ਵੇਲੇ ਰੋਟੀ ਦੀ ਲੋੜ ਹੁੰਦੀ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਆਤਮਾ ਨੂੰ ਪਰਮਾਤਮਾ ਦੀ ਲੋੜ ਹੁੰਦੀ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਸਾਡਾ ਜੀਵਨ ਬੇਅਰਥ ਹੈ ਜੇ ਅਸੀਂ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ ਸਾਧ ਸੰਗਤ ਜੀ ਮਹਾਪੁਰਜੀ ਕਹਿੰਦੇ ਨੇ ਭਾਈ ਜਿਸ ਦਾ ਕੋਈ ਵੀ ਕੰਮ ਅੜਦਾ ਹੈ ਕੋਈ ਵੀ ਕੰਮ ਹੋਵੇ ਸਾਧ ਸੰਗਤ ਜੀ ਜਦੋਂ ਉਹ ਸਵੇਰੇ ਉੱਠ ਕੇ ਇਹ ਦੋ ਪੰਕਤੀਆਂ ਦਾ ਜਾਪ ਕਰ ਲਵੇਗਾ ਸਾਧ ਸੰਗਤ ਜੀ ਗੁਰੂ ਹਰਗੋਬਿੰਦ ਪਾਸ਼ਾ ਜੀ ਦੀ ਸ਼ਹੀਦੀ ਫੌਜਾ ਔਨਤੇ ਅੰਗ ਸੰਗ ਸਹਾਈ ਹੋ ਜਾਣਗੀ ਹੈ ਸ਼ਹੀਦੀ ਸਿੰਘ ਪਰਤਖ ਤੁਹਾਡੇ ਅਲੇ-ਦਿਵਾਲੇ ਇਰਤ-ਗਿਰਦ ਤੁਹਾਡੇ ਪੈਰਾ ਲੱਗ ਜਾਵੇਗਾ ਤੁਹਾਡੇ ਤੇ ਇਨੀ ਕਿਰਪਾ ਹੋਵੇਗੀ ਜੋ ਵੀ ਮਿਸ਼ਕਲ ਪੇਸ਼ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਰਹੀ ਹੈ ਤਾਂ ਸਾਧ ਸੰਗਤ ਜੀ ਉਹ ਸ਼ਹੀਦੀ ਫੌਜਾ ਤੁਹਾਡੀਆਂ ਅੱਗੇ ਹੋ ਕੇ ਸਾਧ ਸੰਗਤ ਜੀ ਸਾਰੀਆਂ ਰੁਕਾਵਟਾਂ ਦੂਰ ਕਰ ਦੇਣਗੇ ਮਹਾਂਪੁਰਸ਼ ਜੀ ਆਖਦੇ ਨੇ ਭਾਈ ਜਿਸ ਜਿਹੜਾ ਇਸ ਤੋਂ ਪੰਕਤੀਆਂ ਦਾ ਜਾਪ ਕਰੇਗਾ ਸਾਧ ਸੰਗਤ ਜੀ ਉਸ ਦੇ ਸਾਰੇ ਕਾਰਜ ਅਸੀਂ ਆਪ ਸਵਾਰਾਂਗੇ ਸਾਧ ਸੰਗਤ ਜੀ ਆਓ ਹੁਣ ਆਪਾਂ ਇਸ ਦੀ साझ पाँदे हैं सतसंग जी सब तो पहला तो मूल मंत्र का जाप करना है एक ओंकार कार सतनाम करता पूरक निरप निर्वैर अकाल मूर्त आजुनी सैबंग प्रसाद जप आज सच जुगा सच ਹੈ ਪੀ ਸਚ ਨਾਨਕ ਹੋਸੀ ਪੀ ਸਚ ਵਾਹੀ ਗੁਰੂ ਜੀ ਸਹਾਈ ਸਾ ਸੰਗਤ ਜੀ ਤੁਸੀਂ ਸਵੇਰੇ ਉੱਠ ਕੇ منہ ਧੋਗੇ ਜਿਸ ਲੋਪ ਕਹਨੇ ਪੰਜ ਇਸ਼ਨਾਨਾ ਕਰਕੇ ਸਾ ਸੰਗਤ ਜੀ ਤੁਸੀਂ ਬਿਸਤਰ ਤੇ ਬੈਠ ਕੇ ਹੀ ਪਹਿਲਾਂ ਪੰਜ ਵਾਰ ਮੋਲ ਮੰਤਰ ਦਾ ਜਾਪ ਕਰਨਾ ਹੈ ਫਿਰ ਤੁਸੀਂ ਆ ਦੋ ਪੰਗਤੀਆਂ ਦਾ ਪੰਜ ਵਾਰ ਜਾਪ ਕਰਨਾ ਹੈ ਆਓ ਹੁਣ ਆਪਾਂ ਇਸ ਦੋ ਪੰਗਤੀਆਂ ਦੀ ਸਾਂਝ ਪਾਉਂਦੇ ਹਾਂ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇੱਛੇ ਸੋਈ ਫਲ ਪਾਵੇ ਫਿਰ ਦੁੱਖ ਨ ਲੱਗੇ ਆਏ ਜਪ ਮੰਨ ਹਰ ਨਾਮ ਨਿਤ ਧਿਆਏ ਜੋ ਇੱਛੇ ਸੋਈ ਫਲ ਪਾਵੇ फिर दुख न लग आए जप मन हर हर नाम नित त्याए जो इच्छे सोई फल पावे फिर दुख न लग आए जप मन हर हर नाम जो इच्छे सोई फल पावे फिर न लगे आए जप मन हर हर नाम त्याए சோயால மன நாம நித்திய சோய பாவே ਫਿਰ ਦੁੱਖ ਨ ਲੱਗੇ ਆਏ 사संगत जी ਤੁਸੀਂ ਇਹ ਦੋ ਪੰਕਤੀਆਂ ਦਾ ਸਵੇਰੇ ਜਾਪ ਕਰਨਾ ਹੈ 사संगत जी ਇਸ ਦੇ ਨਾਲ ਵਾਹਿਗੁਰੂ ਜੀ ਕਹਿੰਦੇ ਨੇ ਪਾਏ ਜਦੋਂ ਤੂੰ ਵਾਹਿਗੁਰੂ ਦਾ ਮਨ ਦੇ ਵਿੱਚ ਇਕਾਗਰ ਚਿਤ ਹੋ ਕੇ ਨਾਮ ਧਿਆਏਂਗਾ ਜੋ ਇੱਛਾ ਹੈ ਤੇਰੀ ਉਹੀ ਤੈਨੂੰ ਤੇਰੇ ਝੋਲੀ ਵਿੱਚ ਤੈਨੂੰ ਮਿਲ ਜਾਵੇਗਾ ਫੇਰ ਤੈਨੂੰ ਕੋਈ ਵੀ ਦੁੱਖ ਤੇਰੇ ਨੇੜੇ ਨਹੀਂ ਆਏਗਾ ਕੋਈ ਵੀ ਰੁਕਾਵਟ ਤੇਰੇ ਕੰਮ ਵਿੱਚ ਨਹੀਂ ਆਵੇਗੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਜੋ ਪ੍ਰੇਮੀ ਗੁਰੂ ਜੀ ਕੋਲ ਆਇਆ ਸੀ ਪੂਰਨ ਬ੍ਰਹਮ ਗਿਆਨੀ ਸੰਤਪਾਪਾ ਅਜੀਤ ਸਿੰਘ ਜੀ ਦੇ ਕੋਲ ਆਇਆ ਸੀ ਸਾਧ ਸੰਗਤ ਜੀ ਉਸਨੇ ਵੀ ਇਸੇ ਤਰ੍ਹਾਂ ਹੀ ਕੀਤਾ ਸਾਧ ਸੰਗਤ ਜੀ ਉਸਦੇ ਸਾਰੇ ਦੁੱਖੜੇ ਸਾਧ ਸੰਗਤ ਜੀ ਇੱਕ ਹਫਤੇ ਦੇ ਵਿੱਚ ਦੂਰ ਹੋ ਗਏ ਤੁਸੀਂ ਹੈਰਾਨ ਹੋਵੋਗੇ ਕਿਉਂਕਿ ਸਾత్సੰਗ ਹੈ ਜੀ ਜਿਹੜਾ ਵਾਹਿਗੁਰੂ ਜੀ ਨੂੰ ਸਵੇਰੇ ਉੱਠ ਕੇ ਇਕਾਗਰ ਚਿਤ ਹੋ ਕੇ ਵਾਹਿਗੁਰੂ ਜੀ ਨਾਮ ਬਿਰਤੀ ਜੋੜ ਕੇ ਉਹਨਾਂ ਨੂੰ ਯਾਦ ਕਰਦਾ ਹੈ ਸਾత్సੰਗਤ ਜੀ ਉਹਨਾਂ ਦੀ ਸਾਰੀਆਂ ਅਰਦਾਸਾਂ ਵਾਹਿਗੁਰੂ ਜੀ ਦੇ ਦਰਗਾਹ ਤੱਕ ਸੱਚ ਸਾਂ ਖੰਡ ਤੱਕ ਪ੍ਰਵਾਨ ਹੋ ਜਾਂਦੀਆਂ ਹਨ ਸਾత్సੰਗਤ ਜੀ ਤੁਸੀਂ ਵੀ ਇਸ ਤਰ੍ਹਾਂ ਕਰਕੇ ਦੇਖੋ ਤੁਹਾਡੇ ਵੀ ਸਾਰੇ ਕੰਮ ਸਵਰ ਜਾਣਗੇ ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ ਸਾਥ ਸੰਗਤ ਜੀ ਇਹ ਇੱਕ ਸੱਚੀ ਕਟਨਾ ਹੈ ਸਾਥ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਸਾਥ ਸੰਗਤ ਜੀ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਵਦੋ ਵਦ ਸ਼ੇਅਰ ਕਰਿਆ ਕਰੋ ਸਾਥ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਥ ਸੰਗਤ ਜੀ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਭੈਣ ਭਰਾਵਾਂ ਨੂੰ ਵਦੋ ਵਦ ਬਾਣੀ ਦੇ ਨਾਲ ਜੋੜਿਆ ਕਰੋ ਕਿਉਂਕਿ ਸਾਥ ਸੰਗਤ ਜੀ ਇੱਕ ਮੂਲ ਮੰਤਰ ਹੈ ਜੋ ਸਾਰੀਆਂ ਹਿੱਤਾਂ ਦਾ ਮੂਲ ਹੈ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ ਜੇ ਕੋਈ ਉਸ ਤੋਂ ਬਿਨਾ ਕੋਈ ਹੋਰ ਬਾਣੀ ਨਹੀਂ ਜਪ ਸਕਦੇ ਉਹਨਾਂ ਨੂੰ ਪੜ੍ਹਨੀ ਨਹੀਂ ਆਉਂਦੀ ਤਾਂ ਸਾਧ ਸੰਗਤ ਜੀ ਉਹ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ ਪਰ ਵਾਹਿਗੁਰੂ ਜੀ ਲਈ ਆਪਣੇ ਦਿਨ ਦੇ ਵਿੱਚ ਜਰੂਰ 5 ਮਿੰਟ 10 ਮਿੰਟ ਉਸ ਵਾਹਿਗੁਰੂ ਜੀ ਲੱਗੇ ਜਰੂਰ ਕੱਢਿਆ ਕਰੋ ਕਿਉਂਕਿ ਸਾਧ ਸੰਗਤ ਜੀ ਵਾਹਿਗੁਰੂ ਜੀ ਨੇ ਬਹੁਤ ਕੁਝ ਬਖਸ਼ਿਆ ਹੋਇਆ ਹੈ ਸਾਧ ਸੰਗਤ ਜੀ ਜੇ ਅਸੀਂ ਉਹਨਾਂ ਦਾ ਸ਼ੁਕਰਾਨਾ ਹੀ ਨਹੀਂ ਕਰਾਂਗੇ ਤਾਂ ਸਾਡਾ ਜੀਵਨ ਕਿਸ ਕੰਮ ਦਾ ਸਾਤ ਸੰਗਤ ਜੀ ਸੰਤ ਪਾਬਾ ਅਜੀਤ ਸਿੰਘ ਜੀ ਦੇ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਸਾਤ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਸਾਤ ਸੰਗਤ ਜੀ ਤੇ ਕਮੈਂਟ ਬਾਕਸ ਵਿੱਚ ਸੰਤ ਪਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਪ੍ਰਿਆਸ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਤ ਸੰਗਤ ਜੀ ਹੋਣਿਆ ਪੁੱਲਾ ਚੁੱਕਾਂ ਦੀ ਖਿਮਾ ਬਖਸ਼ਨੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗਾਜਵਾਚ ਕੀ ਆਖੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ